ਡੀਓ ਸਹਿਬਾਨ ਡਿਪਟੀ ਡੀਓ ਸਹਿਬਾਨ ਆਮ ਆਦਮੀ ਪਾਰਟੀ ਦੀ ਸਾਡੀ ਸੁੱਚੀ ਲੀਡਰਸ਼ਿਪ ਸਾਡੇ ਸਿੱਖਿਆ ਦੇ ਕੋਆਰਡੀਨੇਟਰ ਦਿਆ ਸਿੰਘ ਜੀ ਆਪ ਸਭ ਵੱਲੋਂ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ 2022 ਮੈਂ ਤੇ ਮੇਰੇ ਸਾਥੀ ਅਸੀਂ ਬੈਠੇ ਆ ਸਾਰੇ ਸਾਹਮਣੇ ਅਸੀਂ ਤੁਹਾਡੇ ਕੋਲ ਆਏ ਸੀ ਇੱਕ ਫਰਿਆਦ ਲੈ ਕੇ ਇੱਕ ਬੇਨਤੀ ਲੈ ਕੇ ਕਿ ਸਾਨੂੰ ਇੱਕ ਮੌਕਾ ਦਿਓ ਪੰਜਾਬ ਦੀ ਸੇਵਾ ਕਰਨ ਦਾ ਇੱਕ ਮੌਕਾ ਕੇਂਦਰੀ ਵੱਲ ਜੀ ਕੋ ਇੱਕ ਮੌਕਾ ਮਾਨ ਸਾਹਿਬ ਨੂੰ ਇੱਕ ਮੌਕਾ ਆਪਣੇ ਬੁੱਧ ਹਰਜੋਤ ਬੈਂਸ ਨੂੰ ਅਸੀਂ ਹਲਕੇ ਚ ਵਧੀਆ ਕੰਮ ਕਰਾਂਗੇ ਇਸ ਮਹਾਨ ਗੁਰੂ ਸਾਹਿਬ ਦੀ ਧਰਤੀ ਲਈ ਕੰਮ ਕਰਾਂਗੇ ਪੰਜਾਬ ਦੇ ਸਰਕਾਰੀ ਸਕੂਲ ਪੰਜਾਬ ਦੇ ਹਸਪਤਾਲ ਕੀ ਕਰਾਂਗੇ ਤੁਸੀਂ ਮੈਨੂੰ ਵੀ ਤਾਂ ਐਗ ਬਣਾਇਆ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮ ਐਲ ਏ ਬਣਾ ਕੇ ਭੇਜਿਆ ਪਰਮਾਤਮਾ ਪ੍ਰਭੂ ਗੁਰੂ ਸਾਹਿਬ ਦੀ ਰਹਿਮਤ ਹੋਈ ਬਖਸ਼ਿਸ਼ ਹੋਈ ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੈਨੂੰ ਮਹਿਕਮਾ ਮਿਲਿਆ ਸਿੱਖਿਆ ਬੜੌਖਾ ਮਹਿਕਮੇ ਲਈ ਕੋਈ ਮੰਤਰੀ ਇਸ ਮਹਿਕਮੇ ਨੂੰ ਲੈਣਾ ਨਹੀਂ ਚਾਹੁੰਦਾ ਧਰਮੇ ਵਾਲਾ ਮਹਿਕਮਾ ਕਿਹਾ ਜਾਂਦਾ ਸੀ ਪਰ ਯਕੀਨ ਮੰਨਿਓ ਮੈਂ ਉਦੋਂ ਵੀ ਤੇ ਅੱਜ ਵੀ ਤੇ ਸਦਾ ਪ੍ਰਮਾਤਮਾ ਦਾ ਰਿਣੀ ਰਹੂੰਗਾ ਕਿ ਮੈਨੂੰ ਇਸ ਮਹਾਨ ਮਹਿਕਮੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਇਸ ਤੋਂ ਪਵਨ ਪਵਿੱਤਰ ਕੰਮ ਨਹੀਂ ਹੋ ਸਕਦਾ ਇਹ ਬੱਚਿਆਂ ਦੇ ਜੀਵਨ ਦੇ ਵਿੱਚ ਤੁਸੀਂ ਲੰਗਰ ਲਾਉਂਦੇ ਹੋ ਇੱਕ ਦਿਨ ਭੁੱਖੇ ਨੂੰ ਰੋਟੀ ਮਿਲਦੀ ਹੈ ਤੁਹਾਨੂੰ ਕਿੰਨਾ ਸਕੂਨ ਆਉਂਦਾ ਆਪਾਂ ਲੰਗਰ ਲਾਉਂਦੇ ਆ ਪਿੱਛੇ ਜਿਵੇਂ ਮੈਂ ਦੇਖਿਆ ਮਸਾਖੀ ਤੇ ਤੁਹਾਡੇ ਪਿੰਡ ਦੇ ਮੋੜ ਤੇ ਲੰਗਰ ਲੱਗਿਆ ਸੀ ਖੋਲੇ-ਮਹੱਲੇ ਤੇ ਨਰਾਤੇ ਹੋ ਮਿਲਦੇ ਆਪਾਂ ਨੂੰ ਮਨ ਨੂੰ ਸਕੂਨ ਆਉਂਦਾ ਸੇਵਾ ਕਰਕੇ ਜੇ ਲੰਗਰ ਇੱਕ ਦਿਨ ਲਾ ਕੇ ਇੰਨਾ ਸਕੂਨ ਆਉਂਦਾ ਤਾਂ ਜਿਸ ਬੱਚੇ ਦੀ ਜੀਵਨ ਆਪਾਂ ਬਦਲਨਾਂਗੇ ਉਹ ਉਮਰ ਭਰਦਾ ਲੰਗਰ ਉਸ ਤੋਂ ਵੱਡੇ ਪੁੰਨ ਵਾਲਾ ਕੰਮ ਕੋਈ ਹੋ ਨਹੀਂ ਸਕਦਾ ਮੈਂ ਆਪਣੇ ਆਪ ਨੂੰ ਸਮਝਦਾ ਕਿ ਕੁਝ ਨਹੀਂ ਲੈ ਹਮਤ ਕਿੰਨੀ ਬਖਸ਼ਿਸ਼ ਪ੍ਰਮਾਤਮਾ ਦੀ ਮੇਰੇ ਸਿਰ ਤੇ ਹੋਈ ਹੈ ਕਿ ਇੰਨਾ ਵੱਡਾ ਕੰਮ ਮਿਲਿਆ ਇਸ ਕਰਕੇ ਸਿਰ ਝੁਕਾ ਕੇ 3 ਸਾਲ ਲੱਗੇ ਰਹੇ ਜਦੋਂ ਮੰਤਰੀ ਬਣਿਆ ਸੀ ਨਾ ਜੀ ਐਡਾਂ ਦੇ ਸਕੂਲ ਵਿਰਸੇ ਚ ਮਿਲੇ ਸੀ ਚਾਰ ਦੀਵਾਰੀ ਤੱਕ ਨਹੀਂ ਸੀ ਸਕੂਲਾਂ 56 ਬੱਚਾ ਅਗਾਈਆਂ ਵਿੱਚ ਬੈਠਦੇ ਸੀ ਕਿਤੇ ਕਿਸੇ ਸਕੂਲਾਂ ਚ ਉਂਡੀ ਨਾ ਬਾਸਲਾ ਲਾ ਕੇ ਕਲਾਸ ਰੂਮਾਂ ਦੇ ਅੱਗੇ ਰੱਖੇ ਹੋਈ ਸੀ ਤਾਂ ਕਿ ਜਾਨਵਰ ਕਲਾਸ ਰੂਮ ਚ ਨਾ ਵੜ ਜਾਣ ਬਾਥਰੂਮ ਮਾਦੀ ਹਾਲਤ ਬਹੁਤ ਬੁਰੀ ਯਾ ਵਰਤਨ ਯੋਗ ਨਹੀਂ ਸੀ ਬੱਚੇ ਜ਼ਮੀਨ ਤੇ ਬੈਠਦੇ ਸੀ ਏਸੀ ਹਾਲਾਤ ਤਿੰਨ ਸਾਲ ਮਿਹਨਤ ਕੀਤੀ ਹੈ ਪੰਜਾਬ ਦੇ ਬਾਰਡਰ ਇਲਾਕਿਆਂ ਚ ਵੀ ਸਕੂਲਾਂ ਚ ਗਿਆ 11500 ਸਕੂਲਾਂ ਚ ਜਾ ਜਾ ਕੇ ਅੱਜ ਦਾਅਵੇ ਨਾਲ ਕਹਿ ਸਕਦੇ ਆ ਪੰਜਾਬ ਚ ਕੋਈ ਵੀ ਇਦਾਂ ਦਾ ਸਕੂਲ ਨਹੀਂ ਜਿੱਥੇ ਚਾਰ ਦਿਵਾਰੀ ਨਾ ਹੋਵੇ ਪੰਜਾਬ ਦੇ ਹਰ ਸਕੂਲ ਦੇ ਵਿੱਚ ਸਾਫ਼ ਸੁਥਰੇ ਬਾਥਰੂਮ ਹੈ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਠੰਡੇ ਨਹੀਂ ਬੈਠਦਾ ਟੀਚਰਾਂ ਦੀ ਭਰਤੀ ਹੋਈ ਹੈ ਟੀਚਰਾਂ ਦੀ ਤਖਾਵਾਂ ਵਧਾਈਆਂ 12700 ਟੀਚਰ ਪੱਕੇ ਕਿਤੇ ਆ 17000 ਸਕੂਲਾਂ ਚ ਵਾਈਫਾਈ ਜਿੰਨਾ ਸੀਨੀਅਰ ਸਕੈਂਡਰੀ ਸਕੂਲਾਂ ਚ 500 ਤੋਂ ਵੱਧ ਬੱਚੇ ਆ ਉੱਥੇ ਸਿਕਿਉਰਟੀ ਗਾਰਡ ਕੈਂਪਸ ਮੈਨੇਜਰ ਟਰਾਂਸਪੋਰਟ ਸਰਵਿਸ ਬੱਚਿਆਂ ਨੂੰ ਐਕਸਪੋਜ਼ਰ ਵਿਜਿਟਸ ਪ੍ਰਿੰਸੀਪल्स ਨੂੰ ਸਿੰਗਾਪੁਰ ਹੈਡਮਾਸਟਰਸ ਨੂੰ ਅਹਮਦਾਬਾਦ ਹੈ ਟੀਚਰਸ ਨੂੰ ਫਿਨਲੈਂਡ ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ ਤੁਸੀਂ ਹੁਣ ਮੈਨੂੰ ਦੱਸੋ ਮੈਂ ਤੁਹਾਡੇ ਇਹ ਮੇਰੇ ਹਲਕੇ ਦਾ ਪਿੰਟ ਹੈ ਗਰਦਲੇ ਤੁਸੀਂ ਮੈਨੂੰ ਦੱਸੋ ਰੋਜ਼ ਕਹੀ ਜਾਂਦੇ ਆ ਕਹਿੰਦੇ ਸਕੂਲਾਂ 'ਚ ਕੋਈ ਕੰਮ ਨਹੀਂ ਹੋਇਆ ਨਾ ਚਾਰ ਦਿਵਾਰੀ ਬਣੀ ਸੀ ਪਹਿਲਾਂ ਹੀ ਸੀਗੀਆਂ ਹੁਣ ਮੈਂ ਬੇਨਤੀ ਕਰੂੰਗਾ ਸਾਰੇ ਕੈਮਰਿਆਂ ਨੂੰ ਵੀ ਥੋੜੇ ਵੱਲ ਕਰ ਲੈਣ ਕੈਮਰੇ ਉਧਰ ਕਰੋ ਤੁਸੀਂ ਦੱਸੋ ਆ ਵੀ ਉਧਰ ਕਰ ਦਿਓ ਉਹ ਦਿਖਾਓ ਤੁਸੀਂ ਦੱਸੋ ਸਕੂਲ 'ਚ ਕੰਮ ਹੋਇਆ ਕਿ ਨਹੀਂ ਹੋਇਆ ਜੇ ਹੋਇਆ ਤਾਂ ਹੀ ਹੱਥ ਕੜਾ ਕਰਿਆ ਮੇਰੇ ਕਰਕੇ ਹੱਥ ਕੜਾ ਨਾ ਕਰੀ ਬਹੁਤ ਅੰਤ ਬਹੁਤ ਅੰਤ ਮੈਂ ਜੀ ਆ ਬੱਚੇ ਮੈਨੂੰ ਤੁਹਾਡੇ ਤੁਹਾਡੇ ਪਿੰਡਾਂ ਦੇ ਬੱਚੇ ਆ ਕੋਈ ਗਾਸੀਪੁਰ ਦਾ ਕੋਈ ਗਰਦਲੇ ਦਾ ਕੋਈ ਚੱਕੀਆ ਦਾ ਮੈਨਾਂ ਬੱਚਿਆਂ ਨੂੰ ਸਕੂਲ ਚ ਹੀ ਮਿਲਿਆ ਮੈਨਾਂ ਵਿੱਚੋਂ ਕਿਸੇ ਨੂੰ ਵੀ ਪਹਿਲਾਂ ਨਹੀਂ ਜਾਣਦਾ ਸੀ ਇਹ ਬੱਚਿਆਂ ਨੂੰ ਜਦੋਂ ਮੈਂ ਇੱਥੇ ਆ ਕੇ ਪੁੱਛਿਆ ਕਿ ਉਹ ਬਲੇ ਅਕਸਰ ਮੰਤਰੀ ਨਾਣਾ ਲੋਕਲ ਐਮਐਲਏ ਆ ਉਹ ਸਾਰੇ ਟੀਚਰ ਸਿਖਾ ਦਿੰਦੇ ਨੇ ਇਹ ਕਿਹੜਾ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਪੁੱਤ ਸੱਚੀ ਸੱਚੀ ਦੱਸਿਓ ਜੋ ਤਬਦੀਲੀ ਆਈ ਹੈ ਉਹ ਦੱਸੋ ਤਾਂ ਮੈਂ ਆ ਲੜਕਾ ਕਰਮਜੀਤ ਹੈ ਨਾ ਤੁਹਾਡਾ ਪਰਮਜੀਤ ਪਰਮਜੀਤ ਨੇ ਇੱਕ ਮੈਥ ਦਾ ਮਾਡਲ ਤੇ ਐਗਜ਼ੀਬਿਸ਼ਨ ਲੱਗੀ ਸੀ ਉੱਥੇ ਮੈਥ ਦਾ ਮਾਡਲ ਬਣਾਇਆ ਕਿ ਕਿਵੇਂ ਅਸੀਂ ਇੱਕ ਮਾਡਲ ਦੇ ਨਾਲ ਮੈਥ ਦੇ ਜਿਹੜੇ ਸਾਮਾਹ ਸੌਲਵ ਕਰ ਸਕਦੇ ਮੈਂ ਪਰਮਜੀਤ ਨੂੰ ਪੁੱਛਿਆ ਮੈਂ ਕਿਹਾ ਪਰਮਜੀਤ ਸਕੂਲ ਦੇ ਵਿੱਚ ਕੋਈ ਫਰਕ ਹੈ ਕਿਹਨਾਂ ਬਹੁਤ ਫਰਕ ਆਇਆ ਮੈਂ ਕਿਹਾ ਮੈਨੂੰ ਦੱਸ ਕੀ ਫਰਕ ਆਇਆ ਜੋ ਜਵਾਬ ਇਹ ਦਿੱਤਾ ਮੇਰੀ ਅੱਖਾਂ ਲੰਮ ਹੋ ਗਈ ਮੈਨੂੰ ਲੱਗੇ ਇਥੇ ਤਾਂ ਕਰਨਾ ਹੀ ਸੀ ਅੱਜ ਤੋਂ ਪਹਿਲਾਂ ਵਾਲੇ ਆਪਣੇ ਫਾਰਮ ਹਾਊਸ ਬਣਾਉਂਦੇ ਰਹੇ ਆਪਣੇ ਹੋਟਲ ਬਣਾਉਂਦੇ ਰਹੇ ਮੈਂ ਕੋਈ ਫਾਰਮ ਹਾਊਸ ਨਹੀਂ ਬਣਾਇਆ ਮੈਂ ਕੋਈ ਹੋਟਲ ਨਹੀਂ ਬਣਾਇਆ ਮੈਂ ਆਪਣੇ ਘਰ ਨਹੀਂ ਬਣਾਏ ਜੋ ਪਰਮਜੀਤ ਨੇ ਜਵਾਬ ਦਿੱਤਾ ਉਹੀ ਕਰਨਾ ਹੈ ਸਿੱਤੇ ਇੰਨਾ ਮਨ ਨੂੰ ਸਕੂਨ ਆਇਆ ਕਿ ਹਾਂ ਸਹੀ ਰਾਹ ਤੇ ਚੱਲ ਰਹੇ ਹਾਂ ਪਰਮਜੀਤ ਦੱਸ ਕੀ ਜਵਾਬ ਦਿੱਤਾ ਤੂੰ ਦੱਸ ਕਿ ਸੱਚੀ ਗੱਲ ਬਗਲਾ ਹੋਇਆ ਸੋ ਜੀ ਨਹੀਂ ਨਹੀਂ ਤੂੰ ਦੱਸ ਜਿਵੇਂ ਮੈਂ ਪਹਿਲਾਂ ਪੜ ਪਹਿਲਾਂ ਆਪਣਾ ਨਾਮ ਦੱਸ ਮੇਰਾ ਨਾਮ ਪਰਮਜੀਤ ਸਿੰਘ ਹੈ ਪਿੰਡ ਦੱਸ ਮੈਂ ਗਾਜੀਪੁਰ ਪਿੰਡ ਦਾ ਵਸਾਈ ਹਾਂ ਦੱਸ ਕੀ ਜਵਾਬ ਦਿੱਤਾ ਸੀ ਜੀ ਮੈਂ ਜਦੋਂ ਅੱਥਾ ਸਰਕਾਰੀ ਸਕੂਲ ਚ ਆਇਆ ਸੀ ਤਾਂ ਮੈਨੂੰ ਪੜ੍ਹਨਾ ਨਹੀਂ ਆਉਂਦਾ ਸੀ। ਜੇ ਮੈਂ ਅੱਥਾ ਅੱਗੇ ਪੜ੍ਹਨਾ ਸਿੱਖਿਆ ਜੀ। ਹੁਣ ਹੁਣ ਇਹ ਮਾਡਲ ਬਣਾਇਆ ਹੈ। ਪਤਾ ਕੀ ਇਹ ਸਕੂਲ ਪਹਿਲਾਂ ਵੀ ਸੀ ਬੱਚੇ ਪਾਸ ਹੋ ਹੀ ਜਾਂਦੇ ਸੀ। ਉਹਨੂੰ ਪੜ੍ਹਨੇ ਨਹੀਂ ਆਉਂਦਾ ਸੀ। 50% ਬੱਚੇ ਜੋ ਕਲਾਸ ਤੋਂ ਪਾਸ ਹੁੰਦੇ ਸੀਗੇ ਉਹਨਾਂ ਨੂੰ ਸਰਟੀਫਿਕੇਟ ਮਿਲ ਜਾਂਦਾ ਸੀ ਪਾਸ ਹੋਣ ਦਾ ਪਰ ਯਕੀਨ ਮੰਨਿਓ ਉਹਨਾਂ ਨੂੰ ਕੁਝ ਪੜ੍ਹਨਾ ਨਹੀਂ ਆਜੇ ਇਸ ਬੱਚੇ ਦਾ ਕੌਨਫੀਡੈਂਸ ਹੈ। ਤੇ ਖੁਦ ਕਹਿੰਦਾ ਕਿ ਬਗਲੇ ਨੂੰ ਅੱਜ ਪਤਾ ਲੱਗ ਗਿਆ ਕਿ ਅੱਜ ਮੈਨੂੰ ਪੜਨਾ ਹੁੰਦਾ ਤੇ ਮੇਰੀ ਯਕੀਨ ਮੰਨਿਓ ਇਹ ਕਹਿੰਦਾ ਮੈਂ ਪੁਲਿਸ ਅਫਸਰ ਬਣੂਗਾ ਪੱਕਾ ਪੁਲਿਸ ਅਫਸਰ ਬਣੂਗਾ ਏ ਕੰਫੀਡੈਂਸ ਹੈ ਆ ਬੱਚੀ ਤਾਨਿਆ ਇੰਨੀ ਸ਼ਾਨਦਾਰ ਅੰਗਰੇਜ਼ੀ ਬੋਲਦੀ ਹੈ ਮੈਨੇ ਪੁੱਛਿਆ ਪੁੱਤ ਕਿਹੜੇ ਸਕੂਲ ਤੋਂ ਆਈ ਹੈ ਇਹ ਹੌਲੀ ਹੌਲੀ ਕਨਵੈਂਟ ਸਕੂਲ ਤੋਂ ਆਈ ਹੈ ਅਡਮਿਸ਼ਨ ਹੈ ਤਾਨਿਆ ਅਸੀਂ ਤੁਹਾਡੇ ਪਿੰਡਾਂ ਦੇ ਇਹ ਮੈਂ ਤਾਂ ਨਹੀਂ ਲੈ ਕੇ ਆ ਸਕਦਾ ਨਾ ਇਹ ਤਾਂ ਤੁਹਾਡੇ ਪਿੰਡਾਂ ਦੇ ਬੱਚੇ ਨੇ ਤਾਨਿਆ ਦੱਸੋ बोलके आप ने वेरी गुड कौन कर दे इनु भूल जाओ माइकरो भूल जाओ सोचो कोई गल्ल अच्छा पैर पूछदा फिर दस्सियो ठीक है अ तान्या की लगता है तन्नू की चेंज आए स्कूल बहुत चेंज आए पहले दस्सो केड़े स्कूलच पढ़दे से होली एंजल कॉलेज में कौन स्कूलच पढ़दे केड़ा पेंडा छडा पुछ छकिया चल तुसी कोई मॉडल बना के मॉडल की से सो एक्सप्लेन करे ट्रैफिक प्रोवाइडिंग मॉडल से वोद जी की हुंदा वेट इज इट अबाउट ਫੋਰਗੇਟ ਦਾ ਮਾਈਕ ਤੁਸੀਂ ਮੇਰੇ ਵੱਲ ਦੇਖ ਮੇਰੇ ਵੱਲ ਦੇਖੋ ਮੈਨੂੰ ਦੱਸੋ ਹੁਣ ਦੱਸੋ ਫੋਰਗੇਟ ਫੋਰ ਮਾਈਕ ਇਨ ਟ੍ਰੈਫਿਕ ਟਰਬਾਈਨ ਮਾਡਲ ਵੀ ਯੂਜ਼ ਦਾ ਵਿੰਡ ਕ੍ਰੀਏਟਿਡ ਬਾਈ ਮੂਵਿੰਗ ਵਹੀਕਲਸ ਟੂ ਜਨਰੇਟ ਇਲੈਕਟ੍ਰਿਸਿਟੀ ਇਟ ਇਜ਼ ਅ ਰੀਨਿਊਏਬਲ ਸੋਰਸ ਆਫ એનર્ਜੀ ਜਨਰੇਸ਼ਨ ਆਵਰ ਮਾਡਲ ਇਜ਼ এনਵਾਇਰਨਮੈਂਟ ਫਰੈਂਡਲੀ ਡਸ ਨਾਟ ਜਨਰੇਟ ਐਨੀ ਟਾਈਪ ਆਫ ਪੋਲੂਸ਼ਨ ਦਾ ਪ੍ਰਿੰਸੀਪਲ ਬਿਹਾਈਂਡ ਟ੍ਰੈਫਿਕ ਟਰਬਾਈਨ ਇਜ਼ ਦੈਟ ਫਾਸਟ ਮੂਵਿੰਗ ਵਹੀਕਲਸ ਪੁਸ਼ ਏਅਰ ਆਊਟ ਆਫ ਦੀ ਵੇ ਕ੍ਰੀਏਟਿੰਗ ਅ એનર્ਜੀ ਦੈਟ ਕੈਨ ਬੀ ਕੈਪਚਰਡ ਬਾਈ ਦੀ ਟਰਬਾਈਨ ਸੋ ਵੇਰੀ ਫਰਮ ਵੇਰੀ ਯੂ ਗਾਟ ਦਿਸ ਆਈਡੀਆ ਹੋਲਸ ਬਾਈ ਦੀ ਇਸ ਇਸ ਨੰਬਰ ਕੋ ਬਹੁਤ ਵਧੀਆ ਬਹੁਤ ਵਧੀਆ ਬਹੁਤ ਬਹੁਤ ਸ਼ਾਬਾਸ਼ ਤੇ ਇਹ ਦੇ ਮਨਵੀਰ ਨੂੰ ਮੈਂ ਪੁੱਛਿਆ ਬੇਟਾ ਇੱਧਰ ਆਓ ਮਨਵੀਰਾਂ ਤੁਹਾਡਾ ਨਾਮ ਜਸਮੀਤ ਜਸਮੀਤ ਇੱਧਰ ਆਓ ਹਾਈ ਰੀਜੀ ਬੋਲੋ ਦੱਸੋ ਕੀ ਕੀ ਚੇਂਜ ਆਇਆ ਉਸਦੇ ਉਧਰ ਦੇਖੋ ਸਾਹਮਣੇ ਦੇ ਕੇ ਬੋਲੋ ਕਾਫੀ ਚੇਂजेस ਆਇਆ ਸਾਡੇ ਸਕੂਲਸ ਮੀਨਸ ਪਹਿਲੇ ਮਿੱਡੇ ਵੀ ਬਹੁਤ ਠੀਕ ਸੀ ਠੀਕ ਸੀ 3 ਸਾਲ ਹੋ ਗਏ ਮੈਂ ਸਕੂਲ ਹੁਣ ਮਿੱਟੇ ਮਿਲ ਟੇਸਟੀ ਪਾਟਦਾ ਬਹੁਤ ਜ਼ਿਆਦਾ ਅੱਛਾ ਖਾ ਕੇ ਮਜ਼ਾ ਆਦਾ ਬਹੁਤ ਅੱਛਾ ਹੁਣ ਕਲਾਸਿਸ ਮੀਨਸ ਜਿਹੜੇ ਸਾਡੇ ਬੈਚ ਲੱਗਦੇ ਸੀ ਪੀਰੀਅਡਸ ਪੂਰੇ ਲੱਗਦੇ ਆ ਸਾਰੇ 8 8 ਦੇ 8 ਜਿਹੜੇ ਸਕੂਲ ਟਾਈਮ ਨਾਲ ਅਸੈਂਬਲੀ ਬਹੁਤ ਅੱਛੀ ਹੁੰਦੀ ਹੈ ਹੁਣ ਕੀ ਬੰਨਾ ਬਟੇ ਤੁਸੀਂ ਬਿਲਕੁਲ ਸੱਚਾ ਵੈਰੀ ਗੁੱਡ ਸ਼ਾਬਾਸ਼ ਤੁਸੀਂ ਠੀਕ ਖੜੇ ਹੋ ਕੋਈ ਨਹੀਂ ਦੇਖੋ ਜੀ ਇਹ ਹੈ ਮੈਂ ਤਾਂ ਇੱਕ ਮੈਨੂੰ ਇਹ ਕੰਮ ਕਰਨਾ ਆਂ ਪਿੱਛੇ ਜੇ ਤੁਹਾਡੇ ਪਿੰਡ ਦੇ ਵਿੱਚੋਂ ਮੇਰੇ ਇੱਕ ਸਾਥੀ ਆ ਕੇ ਮੈਨੂੰ ਕਹਿਣ ਲੱਗ ਗਿਆ ਕਹਿੰਦਾ ਜੀ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ ਮੈਂ ਜਦੋਂ ਚੈੱਕ ਕੀਤਾ ਤਤ 75 ਲੱਖ ਰੁਪਇਆ ਕਹਿੰਦੇ ਲੈ ਸਕੂਲ ਦਾ ਕੰਮ ਕੋਈ ਸ ਕੰਮ ਹੁੰਦਾ ਮੈਨੂੰ ਲੱਗਦਾ ਮੇਰਾ ਤਾਂ ਮੰਨਣਾ ਹੈ ਕੰਮ ਹੀ ਸਕੂਲ ਦਾ ਹੈ ਮੇਰਾ ਮੰਨਣਾ ਹੈ ਜੇ ਸਕੂਲ ਠੀਕ ਕਰ ਦਾਂਗੇ ਨਾ ਸਾਰੇ ਕੰਮ ਠੀਕ ਹੋ ਜਣਗੇ 75 ਲੱਖ ਰੁਪਇਆ ਇਸ ਸਕੂਲ 'ਚ ਜਿਹਦੇ 'ਚ ਹਜੇ 28 ਲੱਖ ਰੁਪਇਆ ਹੋਰ ਆਣਾ ਆ ਪੂਰਾ ਉੱਪਰ ਬਲੌਕ ਨਵਾਂ ਬਣਨਾ ਹੈ ਤੇ ਉਸ ਤੋਂ ਲਾਭ ਵਿੱਚ ਸਮਝਾਉਂਦੇ ਉੱਥੇ ਨਹੀਂ ਰੁਕਾਂਗੇ ਚੈੱਕ ਕਰੋੜਪਿਆ ਹੋਰ ਲੱਗ ਜਾਵੇ ਇੱਕ ਇੱਕ ਮਰਜ਼ ਫੇਨ ਲੈਣੇ ਸਕੂਲ ਵਾਸਤੇ ਆ ਗਏ ਨਾ ਚੈੱਕ ਕਰੋੜਪਿਆ ਹੋਰ ਲੱਗ ਜਾਵੇ ਇਸ ਸਕੂਲ ਨੂੰ ਸ਼ਾਨਦਾਰ ਬਣਾਣਾ ਮੇਨੂੰ ਸਕੂਲ ਠੀਕ ਕਰਨ ਲਈ ਮੈਨੂੰ ਸਿਰ ਬਾਕੀ ਕੰਮਾਂ ਚ ਨਾ ਹੋਵੇ ਨਾ ਮਿਰਾਤੇ ਆਣਾ ਮੇਰਾ ਮੇਰਾ ਮੈਨੂੰ ਜ਼ਰੂਰ ਹੈ ਕਿਉਂਕਿ ਇਹ ਬੱਚੇ ਜਦੋਂ ਵੱਡ ਜਾਣਗੇ ਇਹੀ ਅੱਜ ਆਪ ਮੀ ਪੱਥਰ ਰੱਖੇ ਬਹਾਨਾ ਬਹਾਨਾ ਇਸ ਬੱਚੇ ਕੀ ਨਾ ਬੱਚਿਆਂ ਨੂੰ ਵੀ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੈਸਟ ਹੈ ਤਾਨੀਰ ਮੈਨੂੰ ਲੱਗਿਆ ਕਿ ਹਾਂ ਹੋਲੀ ਗਵਰਨਮੈਂਟ ਤੋਂ ਵਧੀਆ ਸਕੂਲ ਸਾਡਾ ਗਰਤਲੇ ਸਕੂਲ ਹੈ ਇਹ ਬਹਾਨਾ ਹੈ ਅਸਲੀ ਨਹੀਂ ਪੱਥਰ ਦੇ ਬੱਚੇ ਨੇ ਆ ਕਰਮਜੀਤ ਕਾਮਿਆ ਇਹ ਬੱਚੇ ਦੇ ਅਸਲੀ ਉਹ ਵਕੀਲ ਬੱਤਣਾ ਚਾਹੀਦੀ ਜਿਹਨੋਂ ਨਾਮੀ ਵਕੀਲ ਬਣੋਗੀ ਕਰੀ ਨੇ ਪਿਤਾ ਨੂੰ ਨੁਦੂਦਾ ਪਿਆ ਤੇ ਪਿੰਡ ਦੀ ਝੂਲ ਸੁਧਰ ਜਾਣੀ ਹੈ ਜਿਸ ਘਰ ਦੇ ਵਿੱਚੋਂ ਕੋਈ ਬੱਚਾ ਕਾਮਯਾਬ ਹੋਏ ਨਾ ਆਨ ਵਾਲੀ ਪੀੜੀਆਂ ਦੀ ਗ੍ਰਿਤੀ ਮੁੱਕ ਜਾਂਦੀ ਹੈ ਸਮਝਦਾ ਇਹ ਤਾਂ ਨਹੀਂ ਫੋਟੇ ਪਿੰਡ ਦੀ ਸਟੇਡੀਅਮ ਦੀ ਮੰਗ ਹੈ 10 ਲੱਖ ਰੁਪਏ ਉਹਦਾ ਵੀ ਐਡਵਾਂਸ ਆ ਚੁੱਕਿਆ ਤੇ ਜਿੰਨੇ ਵੀ ਪੈਸੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਜੇ ਅੱਪਾ ਗਰਾਊਂਡ ਠੀਕ ਕਰ ਲਈਏ ਨਾ ਹਰ ਪਿੰਡਾਂ ਚ ਤਾਂ ਜਿਹੜਾ ਨਸ਼ਾ ਹੈ ਉਹ ਆਪਣੇ ਆਪ ਖਤਮ ਹੋ ਜਾਊਗਾ ਅੱਜ ਤੱਕ ਇਹ ਗਰਾਊਂਡ ਨਹੀਂ ਬਣਾਏ ਤਾਂ 10 ਲੱਖ ਰੁਪਏ ਪਿੰਡ ਦੀ ਪੰਚਾਇਤ ਦੇ ਖਾਤੇ ਚਾ ਚੁੱਕਿਆ ਤੇ ਹੋਰ ਤਾਂ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਸ਼ਾਨਦਾਰ ਗਰਾਊਂਡ ਜਿੱਦਾਂ ਦਾ ਤੁਸੀਂ ਕਰਾਉਣਾ ਚਾਹੋ ਉਹਦਾ ਤਾਂ ਬਣਾਏ ਤੇ ਮੈਂ ਆਸਰੇ ਰਿਚ ਧੰਨਵਾਦ ਕਰਦਾ ਸਾਡੀ ਸਾਰੀ ਟੀਮ ਦਾ ਤੇ ਸਪੈਸ਼ਲਿਸਟ ਟੀਮ ਤੋਂ ਭਾਵ ਹੈ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਇਸ ਸਕੂਲ ਦੇ ਸਾਰੇ ਵਿਆਪਕ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਜੋ ਮਨਸੂਬਾ ਲੈ ਕੇ ਅਸੀਂ ਚੱਲੇ ਹਾਂ ਮੈਂ ਕਹਾ ਜਾਇਆ ਮੈਂ ਗ੍ਰਾਂਟ ਦੇ ਸਕਦਾ ਪਰ ਇਹ ਤੁਹਾਡੇ ਸਕੂਲ ਦੇ ਵਿੱਚ ਰੋਜ਼ ਤੇ ਬਦਲਾਅ ਲੈ ਤੁਹਾਡੀ ਟੀਚਿੰਗ ਮੈਂ ਸਾਰੇ ਸਕੂਲ ਦੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਕੂਲ ਨੂੰ ਇੰਨੇ ਵਧੀਆ ਤਰੀਕੇ ਨਾਲ ਸੱਭਿਆ ਹੋਇਆ ਪਰ ਹਜੇ ਵੀ ਰਸਤਾ ਲੰਬਾ ਹੈ ਆਪਾਂ ਇਸ ਸਕੂਲ ਦੇ ਵਿੱਚੋਂ ਸ਼ਾਨਦਾਰ ਨਤੀਜੇ ਦੇ ਰਹੇ ਆ ਆਪਣੇ ਬੱਚਿਆਂ ਨੂੰ ਇੰਗੇ ਕਲੀਅਰ ਕਰਾ ਰਹੇ ਆਪਣੇ ਬੱਚਿਆਂ ਨੂੰ ਕਲਾਸ ਕਲੀਅਰ ਕਰਾਣੇ ਆ ਇੱਕ ਵਾਰੀ ਦੁਬਾਰਾ ਆਪ ਸਾਰੇ ਟੀਚਰਸ ਦਾ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਿ ਤੁਸੀਂ ਇਹ ਵਧੀਆ ਤਰੀਕੇ ਨਾਲ ਸਕੂਲ ਨੂੰ ਚਲਾ ਰਹੇ ਹੋ ਸਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਇਹ ਸਭ ਜਲਾਈ ਕਰਦੀ ਬਹੁਤ ਇੰਨੀ ਵੱਡੀ ਤعداد ਸਾਰੇ ਪਿੰਡ ਵਾਸੀ ਆਏ ਬਹੁਤ ਬਹੁਤ ਸਾਰੇ ਹੀ ਕਹੋੜ ਵੀ ਮੇਰੇ ਨੌਜਵਾਨ ਵੀਰ ਇਸ ਸਕੂਲ ਦੇ ਪਿਆਰੇ ਪਿਆਰੇ ਸਟੂਡੈਂਟਸ ਉਹਨਾਂ ਦੇ ਮਾਪੇ ਸਾਰਾ ਸਟਾਫ ਪ੍ਰਿੰਸੀਪਲ ਸਹਿਬਾਨ ਸਿੱਖਿਆ ਮੰਤਰੀ ਦੇ ਸਾਰੇ